ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੋਸਤੋ, ਸੋਸ਼ਲ ਮੀਡੀਆ ਦੀ ਤਾਕਤ ਦੀ ਇੱਕ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹੈਗੇ, ਜਿਹਨੂੰ ਦੇਖ ਕੇ ਤੁਹਾਨੂੰ ਪਤਾ ਚੱਲ ਜਾਵੇਗਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੀ ਕਿੰਨੀ ਤਾਕਤ ਹੈਗੀ ਹੈ। ਬੀਤੇ ਦਿਨ ਇੱਕ ਵੀਡੀਓ ਵਾਇਰਲ ਹੋਈ ਸੀ ਇੱਕ ਪਰਿਵਾਰ ਦੀ, ਜਿੱਥੇ ਕਿ ਲੜਕੀ ਗਰੀਬ ਹੈਗੀ ਸੀ, ਉਹਦੀ ਵੀਡੀਓ ਕਿਸੇ ਨੇ ਬਣਾ ਕੇ ਵਾਇਰਲ ਕੀਤੀ ਕਿ ਇਸ ਪਰਿਵਾਰ ਦੇ ਵਿੱਚ ਵਿਆਹ ਰੱਖਿਆ ਗਿਆ ਲੜਕੀ ਦਾ, ਲੇਕਿਨ ਘਰ ਦੇ ਹਾਲਾਤ ਇੰਨੇ ਬੁਰੇ ਹੈਗੇ ਆ, ਬਿਲਕੁਲ ਪੈਸਾ ਕੋਲ ਨਹੀਂ ਗਾ, ਕੁੜੀ ਦਾ ਵਿਆਹ ਸਿਰ ਤੇ ਹੈਗਾ ਆ। ਵੀਡੀਓ ਬਹੁਤ ਜ਼ਿਆਦਾ ਭਾਵੁਕ ਬਣਾਈ ਗਈ ਸੀ, ਜਿਹਨੂੰ ਦੇਖ ਕੇ ਪੰਜਾਬੀ ਨੇ ਆਪਣੇ ਦਿਲ ਖੋਲ੍ਹ ਦਿੱਤੇ ਹੈਗੇ ਆ। ਤੇ ਜਦੋਂ ਕੱਲ੍ਹ ਵਿਆਹ ਹੋਇਆ ਉਸ ਕੁੜੀ ਦਾ, ਤੇ ਸੈਂਕੜੇ ਲੋਕ ਉੱਥੇ ਪਹੁੰਚ ਕੇ ਉਸ ਪਰਿਵਾਰ ਦੀ ਮਦਦ ਕਰਨ ਨੂੰ, ਉਹ ਟਰੱਕਾਂ ਦੇ ਟਰੱਕ ਲੈ ਕੇ ਜਿਹੜੇ ਹੈਗੇ ਆ ਉੱਥੇ ਲੋਕ ਪਹੁੰਚਦੇ ਪਏ ਨੇ ਸੇਵਾ ਵੀ ਕਰਨ ਨੂੰ, ਨਾਲ ਹਰ ਇੱਕ ਚੀਜ਼ ਦੀ ਸੇਵਾ ਜਿਹੜੀ ਹੈਗੀ ਪਰਿਵਾਰ ਮੈਂਬਰਾਂ ਦੀ ਜਿਹੜੀ ਮਦਦ ਕਰਨ ਲਈ ਉੱਥੇ ਲੋਕ ਪਹੁੰਚ ਕੇ ਤੇ ਉਹਨੂੰ ਆਸ਼ੀਰਵਾਦ ਦਿੱਤਾ ਪਰਿਵਾਰ ਨੂੰ। ਵੀਡੀਓ ਤੁਹਾਨੂੰ ਦਿਖਾਉਂਦੇ ਪਏ ਕਿ ਜਿਹਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਸੋਸ਼ਲ ਮੀਡੀਆ ਦੀ ਤਾਕਤ ਦੀ ਵੀਡੀਓ, ਕਿ ਜਿਹਨੂੰ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇਸ ਤਰ੍ਹਾਂ ਪੰਜਾਬੀ ਨੇ ਫੜੀ ਬਾਂਹ ਤੇ ਸਾਰੇ ਹੋ ਗਏ ਬਾਗੋ ਬਾਗ। ਕੀ ਕਹਿ ਰਹੇ ਨੇ ਸਾਰੇ ਲੋਕ ਜਿਨ੍ਹਾਂ ਨੇ ਉਹਨਾਂ ਦੀ ਮਦਦ ਕੀਤੀ ਆ, ਆਓ ਜਾਣਦੇ ਨਾਲ ਤੁਹਾਨੂੰ ਵੀਡੀਓ ਵੀ ਦਿਖਾਉਂਦੇ ਆ ਕਿ ਤੁਸੀਂ ਵੀਡੀਓ ਦੇਖ ਕੇ ਵੀ ਆਪਣੇ ਕਮੈਂਟ ਦਾ ਜ਼ਰੂਰ।
ਮੇਰਾ ਨਾਂ ਕੰਤੀ ਆ।
ਕਿਹਦਾ ਵਿਆਹ ਵਾ?
ਜੋਤੀ।
ਕਿਹਦਾ ਵਿਆਹ ਵਾ?
ਜੋਤੀ ਦਾ।
ਕੌਣ ਹੈ ਤੁਹਾਡੀ?
ਹੈਂ? ਬੇਟੀ।
ਹਾਂ, ਕੀ ਹੋਇਆ ਦੱਸੋ?
ਬਹੁਤ ਸਾਡੇ ਤੇ ਗਰੀਬੀ ਸੀ ਤੇ ਚਲੋ ਭੈਣ ਭਰਾਵਾਂ ਨੇ ਸਾਥ ਦਿੱਤਾ। ਅੱਜ ਮੈਂ ਚਾਹੁੰਦੀ ਹਾਂ ਮੈਂ ਸਾਡੇ ਨਾਲ ਕੋਈ ਖੜਾ ਹੋਵੇ। ਅੱਜ ਮੇਰਾ ਵੀਰ ਪੁਲਿਸ ਵਾਲਾ ਵੀ ਖੜਾ, ਅੱਜ ਮੇਰਾ ਵੀਰ ਐਮਪੀ ਵੀ ਖੜਾ। ਚਲੋ ਅਸੀਂ ਧੰਨਵਾਦ ਉਹਨਾਂ ਦਾ ਕਰਦੇ ਹਾਂ, ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਸਾਡਾ ਸਾਥ ਦਿੱਤਾ ਵਾ।
ਕਿਸੇ ਚੀਜ਼ ਦੀ ਕਮੀ ਤੇ ਨਹੀਂ ਰਹਿ ਗਈ?
ਨਹੀਂ, ਕਿਸੇ ਗੱਲ ਦੀ ਕਮੀ ਨਹੀਂ ਰਹਿ ਗਈ। ਬਸ ਅਸੀਂ ਹੁਣ ਇਹੋ ਚਾਹੁੰਦੇ ਹਾਂ ਵੀ ਜਿਨ੍ਹਾਂ ਨੂੰ ਲੋੜ ਆ, ਮੇਰੇ ਵੀਰ NRI ਉਹਨਾਂ ਦੇ ਤੱਕ ਪਹੁੰਚਣ।
ਤੇ ਦਾਜ ਡਬਲ ਡਬਲ ਗਿਆ?
ਹਾਂਜੀ, ਦੋ ਗੱਡੀਆਂ ਗਈਆਂ ਮੇਰੀ ਬੇਟੀ ਦੀਆਂ ਦਾਜ ਦੀਆਂ। ਲੋਕੀ ਕੋਠੇ ਤੇ ਚੜ੍ਹ ਚੜ੍ਹ ਵੇਂਹਦੇ ਸੀ ਵੀ ਇੰਨਾ ਦਾਜ ਆ ਗਿਆ।
ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਖੁਸ਼ ਆ, ਮੇਰੇ ਚਿਹਰੇ ਤੇ ਬਹੁਤ ਖੁਸ਼ੀ ਆ।
ਦਲਜੀਤ ਭਾਈ, ਅੱਜ ਉਸੇ ਧੀ ਦਾ ਵਿਆਹ ਹੋ ਰਿਹਾ ਜਿਸ ਦਾ ਸਾਰੇ ਪਰਿਵਾਰਾਂ ਨੇ, NRI ਭਰਾਵਾਂ ਨੇ ਬਹੁਤ ਸਾਥ ਦਿੱਤਾ, ਤੁਸੀਂ ਬਹੁਤ ਅਹਿਮ ਰੋਲ ਨਿਭਾਇਆ, ਕੀ ਕਹਿਣਾ?
ਕੀ ਕਹਿਣਾ ਚਾਹੁੰਦੇ?
ਜੀ, ਇਹ ਰੋਲ ਜਿਹੜਾ ਹੈ, ਇਹ ਤਾਂ ਉਸ ਪਰਮਾਤਮਾ ਦੀ ਦੇਣ ਹੈ ਜਿਹਨੇ ਸਾਨੂੰ ਤੰਦਰੁਸਤੀ ਦਿੱਤੀ ਆ, ਔਰ ਖਾਸ ਕਰਕੇ ਦਾਨੀ ਭਰਾਵਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਰਾਹਿਆ ਔਰ ਪਿਆਰ ਦੇ ਵਿੱਚ ਇੰਨੀ ਇੱਕ ਕੂਕ ਦੇ ਉੱਤੇ ਇਕੱਠੇ ਹੋ ਗਏ ਔਰ ਇੰਨਾ ਦਾਨ ਪੁੰਨ ਕਰਕੇ ਇਸ ਧੀ ਦੇ ਆਨੰਦ ਕਾਰਜ ਨੇਪਰੇ ਚਾੜ੍ਹ ਰਹੇ ਨੇ। ਮੈਂ ਇਹਨਾਂ ਦਾ ਰਿਣੀ ਰਵਾਂਗਾ ਸਾਰੀ ਉਮਰ ਵਾਸਤੇ। ਔਰ ਦਾਨੀ ਸੱਜਣਾਂ ਅੱਗੇ ਅਪੀਲ ਹੈ ਕਿ ਜਿਹੜਾ ਦਾਨ ਆ ਹੁਣ ਬੰਦ ਕੀਤਾ ਜਾਵੇ, ਕਿਉਂਕਿ ਧੀ ਕੋਲ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦਾ ਘਰ ਬਣਾਉਣ ਤੱਕ ਵੀ ਜਿਹੜੀ ਆ ਉਹ ਲੋਕਾਂ ਨੇ ਸੇਵਾ ਲੈ ਲਈ ਹੈ। ਤੇ ਅਸੀਂ ਬੜੇ ਖੁਸ਼ ਹਾਂ ਕਿ ਜਿਹੜੀਆਂ ਭੈਣਾਂ ਦੇ ਮੂੰਹ ਦੇ ਉੱਤੇ ਮਾਯੂਸੀ ਸੀਗੀ, ਅੱਜ ਉਹਨਾਂ ਦੇ ਚਿਹਰੇ ਤੇ ਰੌਣਕ ਵੇਖ ਕੇ ਅਸੀਂ ਵੀ ਕਹਿੰਦੇ ਸਾਡੀ ਸਾਲਾਂ ਦੀ ਥਕਾਨ ਜਿਹੜੀ ਉਤਰ ਗਈ ਹੈ।
ਤੁਸੀਂ ਮਾਮੇ ਦੇ ਰੋਲ ਨਿਭਾਉਣ ਡਏ ਜੀ।
ਇਹਦੇ ਵਿੱਚ ਅਸੀਂ ਜੀ ਇੱਕ ਪੇਰੈਂਟਸ ਦਾ ਰੋਲ ਹੀ ਲਾ ਲਓ, ਨਾ ਕੋਈ ਲੜਕੀ ਦਾ ਭਰਾ ਹੈਗਾ, ਨਾ ਕੋਈ ਲੜਕੀ ਦਾ ਚਾਚਾ, ਨਾ ਕੋਈ ਤਾਇਆ, ਨਾ ਕੋਈ ਮਾਮਾ, ਤੇ ਆਪਾਂ ਪੇਰੈਂਟਸ ਦੇ ਤੌਰ ਤੇ ਕੰਮ ਕਰ ਰਹੇ ਹਾਂ। ਇਹ ਦੋਨੋਂ ਜੀ ਬਹੁਤ ਭਲੇ ਮਾਨਸ ਨੇ, ਬਹੁਤ ਹੀ ਸਿੰਪਲ ਤੇ ਸਧਾਰਨ ਨੇ, ਜਿਹੜੇ ਕਿ ਦੁਨੀਆ ਵਿੱਚ ਕਦੀ ਵਿਚਰੇ ਹੀ ਨਹੀਂ ਹੈਗੇ, ਪਰ ਲੋਕਾਂ ਦਾ ਘਰੇਲੂ ਕੰਮ ਕਰਕੇ ਤੇ ਆਪਣਾ ਗੁਜ਼ਾਰਾ ਕਰਦੇ ਨੇ। ਲੇਕਿਨ ਇਹਨਾਂ ਦੀ ਉਸ ਦਿਨ ਮਜਬੂਰੀ ਦੇਖ ਕੇ ਤੇ ਸਾਡੇ ਕੋਲ ਰਿਹਾ ਨਹੀਂ ਗਿਆ। ਅੱਜ ਪੱਤਰਕਾਰ ਭਰਾਵਾਂ ਨੇ ਆਪਣੀ ਜੇਬ ਵਿੱਚੋਂ ਜਿਹੜਾ ਉਹ ਬੇਟੀ ਨੂੰ ਸ਼ਗਨ ਪਾ ਕੇ ਇੱਕ ਬਹੁਤ ਸੋਹਣਾ ਇੱਕ ਨਵਾਂ ਨਵੇਕਲੀ ਜਿਹੜੀ ਆ ਛੇੜ ਛੇੜੀ ਆ, ਜਿਹਦੇ ਨਾਲ ਕਿ ਹੋਇਆ ਕਿ ਉਹਨਾਂ ਜਿਹੜਾ ਮੀਡੀਆ ਵਾਲੇ ਆ ਉਹਨਾਂ ਅੰਦਰ ਵੀ ਦਿਲ ਆ, ਜਿਨ੍ਹਾਂ ਨੇ ਆਪਣਾ ਆਪ ਜੇਬ ਦੇ ਵਿੱਚੋਂ, ਪਾਕਟ ਵਿੱਚੋਂ ਉਹ ਕੁੜੀ ਨੂੰ ਸ਼ਗਨ ਦੇ ਕੇ ਆਪਣਾ ਜਿਹੜਾ ਦੁੱਖ ਆ ਉਹ ਪਰਿਵਾਰ ਨੂੰ ਵੰਡਾਇਆ।
ਕਮੀ ਨਹੀਂ ਰਹੀ ਯਾਰ?
ਨਹੀਂ, ਕੋਈ ਕਮੀ ਨਹੀਂ, ਸਾਡੇ ਸਾਹਮਣੇ ਆ। ਆਹ ਦੇਖੋ ਕਿੰਨਾ ਸੋਹਣਾ ਜਿਹੜਾ ਆਨੰਦ ਕਾਰਜ ਆ ਉਹ ਨੇਪਰੇ ਚੜ੍ਹ ਰਿਹਾ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੋਸਤੋ, ਪਿਛਲੇ ਦਿਨੀ ਹਿਮਾਚਲ ਦੇ ਵਿੱਚ ਕੁਝ NRI ਪਰਿਵਾਰ ਘੁੰਮਣ ਗਿਆ ਸੀ। ਉੱਥੇ ਜੋ ਹਾਦਸਾ ਹੋਇਆ ਦਰਦਨਾਕ, ਜੋ ਹਮਲਾ ਹੋਇਆ ਉਹਨਾਂ ਨੌਜਵਾਨਾਂ ਉੱਤੇ, ਦੋਵਾਂ ਜਣਿਆਂ ਉੱਤੇ, NRI ਪਰਿਵਾਰ ਉੱਤੇ, ਉਹ ਜਿਹੜੀ ਵੀਡੀਓ ਹੁਣ ਸੋਸ਼ਲ ਮੀਡੀਆ ਤੇਜ਼ੀ ਨਾਲ ਵਾਇਰਲ ਤਾਂ ਹੋ ਗਈ, ਲੇਕਿਨ ਹੁਣ ਸਿਆਸਤ ਦਾ ਮੁੱਦਾ ਵੀ ਬਣ ਕੇ ਰਹਿ ਚੁੱਕੀ ਗਈ ਹੈ, ਕਿਉਂਕਿ ਵੱਖ-ਵੱਖ ਪਾਰਟੀਆਂ ਨੁਮਾਇੰਦੇ, ਲੀਡਰ ਸਾਹਿਬਾਨ, MP ਸਾਹਿਬਾਨ ਸਵਾਲ ਚੁੱਕਦੇ ਪਏ ਨੇ ਹਿਮਾਚਲ ਸਰਕਾਰ ਉੱਤੇ ਕਿ ਇੰਨੀ ਗੱਲ ਆਖਦੇ ਪਏ ਨੇ ਕਿ ਜੇ ਪੰਜਾਬ ਦੇ ਨੌਜਵਾਨ ਜਾਂ ਪੰਜਾਬ ਦਾ ਕੋਈ ਟੂਰਿਸਟ ਦੂਸਰੀ ਸਟੇਟ ਦੇ ਵਿੱਚ ਜਾਂਦਾ ਹੈ ਤਾਂ ਉੱਥੇ ਇਸ ਤਰ੍ਹਾਂ ਦਾ ਜਾਂ ਹਾਦਸਾ ਹੁੰਦਾ ਹੈ ਕਿ ਜਾਂ ਕੋਈ ਹਮਲਾ ਉਹਨਾਂ ਤੇ ਕਰ ਦਿੰਦਾ ਇਸ ਤਰ੍ਹਾਂ, ਤਾਂ ਫਿਰ ਆਪਸ ਦੇ ਵਿੱਚ ਭਾਈਚਾਰਾ ਹੈਗਾ ਕਿਵੇਂ ਬਣਿਆ ਰਹੇਗਾ। ਵੱਡੇ ਇਲਜ਼ਾਮ ਜਿਹੜੇ ਕਿ ਮਜੀਠੀਆ ਵੱਲੋਂ ਵੀ ਲਗਾਏ ਜਾ ਰਹੇ ਨੇ। ਬਿਕਰਮ ਸਿੰਘ ਮਜੀਠੀਆ, ਤੁਹਾਨੂੰ ਪਤਾ ਹੈਗਾ, ਮਾਝੇ ਦਾ ਜਰਨੈਲ, ਸ਼੍ਰੋਮਣੀ ਅਕਾਲੀ ਦਲ ਤੋਂ ਸਾਬਕਾ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ ਤੇ ਹੁਣ ਇੱਕ ਬਿਆਨ ਜਿਹੜਾ ਹੋਇਆ ਹੋਰ ਨਿਕਲ ਕੇ ਸਾਹਮਣੇ ਆ ਰਿਹਾ ਹੈਗਾ ਕਿ ਸੀਐਮ, ਜਿਹੜੇ ਸਾਬਕਾ ਸੀਐਮ ਹੈਗੇ ਸੀ ਚਰਨਜੀਤ ਸਿੰਘ ਚੰਨੀ, ਉਹਨਾਂ ਵੱਲੋਂ ਵੀ ਸਵਾਲ ਜਿਹੜੇ ਗਏ ਹਨ ਹਿਮਾਚਲ ਸਰਕਾਰ ਉੱਤੇ ਚੁੱਕੇ ਗਏ ਨੇ, ਵੱਡੇ ਦਾਅ ਜਿਹੜੇ ਗਏ ਆ ਵਾਰ ਕੀਤੇ ਗਏ ਗਏ। ਨਾਲ ਨਾਲ ਅੰਮ੍ਰਿਤਸਰ ਦੀ ਜੇ ਗੱਲ ਕਰੀਏ ਤੇ ਕੈਬਨਿਟ ਮੰਤਰੀ ਜਿਹੜੇ ਹੈਗੇ ਨੇ ਉਹ ਧਾਰੀਵਾਲ, ਜਿਹੜੇ ਕੁਲਦੀਪ ਸਿੰਘ ਧਾਰੀਵਾਲ, ਉਹ ਵੀ ਹੁਣ ਪਰਿਵਾਰ ਨੂੰ ਮਿਲ ਕੇ ਦੇ ਵੱਡੇ ਇਲਜ਼ਾਮ ਜਿਹੜੇ ਹੈਗੇ ਉਹ ਲਗਾਉਂਦੇ ਪਏ ਨੇ ਕਿ ਕਾਫੀ ਸਖਤ ਐਕਸ਼ਨ ਲੈਣ ਦੀ ਜਿਹੜੀ ਗੱਲ ਉਹ ਕੀਤੀ ਜਾ ਰਹੀ ਹੈਗੀ। ਕੀ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਜਾਣਦੇ।
ਦੀ ਘਟਨਾ ਹੋਵੇ ਤੇ ਉਹ ਕਿੰਨੀ ਮਾੜੀ ਗੱਲ ਹੈ। ਬੰਦੇ ਬਾਹਰ ਤੁਸੀਂ ਜਾਂਦੇ ਹੋ, ਦੇਖੋ ਉੱਥੇ ਸ਼ਿਮਲੇ ਚੋਂ ਸਾਡੇ ਸਭ ਲੋਕ, ਦੋਸਤ ਮਿੱਤਰ ਕਈ ਨੇ, ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਗਏ ਆ, ਤੇ ਜੇ ਉੱਥੇ ਇਦਾਂ ਦੀ ਘਟਨਾ ਹੁੰਦੀ ਹੈ ਤੇ ਬਹੁਤ ਮਾੜੀ ਘਟਨਾ ਹੈ, ਨਿੰਦਣਯੋਗ ਹੈ ਔਰ ਮੈਂ ਇਹਦੀ ਨਿੰਦਾ ਵੀ ਕਰਦਾ। ਔਰ ਮੈਂ ਹਿਮਾਚਲ ਦੇ ਮੁੱਖ ਮੰਤਰੀ ਨੂੰ ਕਹੂੰਗਾ ਕਿ ਆਪਣੀ ਸਟੇਟ ਦੇ ਵਿੱਚ ਲਾ ਐਂਡ ਆਰਡਰ ਜਿਹੜਾ ਖਾਸ ਤੌਰ ਤੇ ਟੂਰਿਸਟਾਂ ਦਾ, ਕਿਉਂਕਿ ਹਿਮਾਚਲ ਤੇ ਬੇਸ ਹੀ ਜਿਹੜਾ ਜ਼ਿਆਦਾ ਜਿਹੜਾ ਉਹ ਟੂਰਿਜ਼ਮ ਦੇ ਉੱਤੇ ਆ, ਤੋ ਇਹਨੂੰ ਮਤਲਬ ਸੰਭਲ ਕੇ ਜਿਹੜਾ ਉਹ ਕੋਸ਼ਿਸ਼ ਕਰਨ ਕਿ ਹਿਮਾਚਲ ਦੇ ਵਿੱਚ ਇਦਾਂ ਨਹੀਂ ਮੁੜ ਕੇ ਕੋਈ ਘਟਨਾ ਨਾ ਵਾਪਰੇ।
ਇੱਕ ਮੋਬਾਈਲ ਦੇ ਵਿੱਚ ਵੀਡੀਓ ਬਣਾਈ ਗਈ ਸੀ ਇਹਨਾਂ ਵੱਲੋਂ, ਉਹ ਡਿਲੀਟ ਕਰਾਈ ਗਈ ਪੁਲਿਸ ਵੱਲੋਂ, ਉੱਥੇ
ਉਹ ਵੀ ਡਿਲੀਟ ਕਰਤੀ।
ਅਸੀਂ FIR ਦਰਜ ਕਰ ਰਹੇ ਔਰ ਉਹ ਚੀਜ਼ਾਂ ਹੀ ਬਾਅਦ ਦੇ ਵਿੱਚ ਉਹਦੀ ਜਾਂਚ ਕਰਾਵਾਂਗੇ।
ਕਿੱਦਾਂ ਦੇਖਦੇ ਜੀ?
FIR ਤੇ ਕੀ ਹੁਕਮ ਕੀਤਾ ਗਿਆ?
FIR ਦੇ ਹੁਕਮ ਕਰਤੇ ਆ ਕਿ ਜ਼ੀਰੋ FIR ਜਿਹੜੀ ਹੁੰਦੀ ਹੈ ਇੱਕ, ਉਹ ਅਸੀਂ ਦਰਜ ਕਰਾਂਗੇ। ਉਹ ਬਿਆਨ ਦੇਣਗੇ ਨਹੀਂ, ਉਹਦੇ 1.5-2 ਘੰਟਿਆਂ ਦੇ ਵਿੱਚ ਪਰਚਾ ਦਰਜ ਹੋ ਜਾਊਗਾ। ਉਹਦੇ ਤੋਂ ਬਾਅਦ ਫਿਰ ਅਸੀਂ ਉਹ ਹਿਮਾਚਲ ਗਵਰਨਮੈਂਟ ਨੂੰ ਭੇਜਾਂਗੇ, ਫਿਰ ਹਿਮਾਚਲ ਗਵਰਨਮੈਂਟ ਨਾਲ ਸੰਪਰਕ ਕਰਕੇ ਜਿਹੜਾ ਇਸ ਕੇਸ ਦੀ ਪੂਰੀ ਡੀਪਲੀ ਜਾਂਚ ਕਰਾਵਾਂਗੇ।
ਸਰ, ਇੱਕ ਕੰਗਨਾ ਰਣੌਤ ਨੂੰ ਲੈ ਕੇ ਇਸ ਤਰੀਕੇ ਦੇ ਇਹਨਾਂ ਨੇ ਵੀ ਦੱਸਿਆ ਪਰਿਵਾਰ ਵਾਲੇ ਕਿ ਕੰਗਨਾ ਰਣੌਤ ਨੂੰ ਲੈ ਕੇ ਇਸ ਤਰ੍ਹਾਂ ਕੀਤਾ ਗਿਆ ਉਹਨਾਂ ਨੂੰ।
ਨਹੀਂ, ਇਹ ਬਿਲਕੁਲ ਨਹੀਂ ਇਹ ਚੀਜ਼ ਸਾਹਮਣੇ ਆਈ। ਔਰ ਜੇ ਸਾਹਮਣੇ ਜੇ ਇਦਾਂ ਵੀ ਹੋਇਆ ਹੋਵੇ ਤਾਂ ਵੀ ਮਾੜਾ, ਜਿੱਦਾਂ ਵੀ ਹੋਇਆ ਹੋਵੇ ਬਹੁਤ ਮਾੜੀ ਗੱਲ ਹੈ। ਮਤਲਬ ਘਟਨਾ ਮਾੜੀ ਆ, ਕਿਸੇ ਵੀ ਰੂਪ ਦੇ ਵਿੱਚ ਹੋਈ ਆ ਘਟਨਾ, ਬਹੁਤ ਨਿੰਦਣਯੋਗ। ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੋਸਤੋ, ਗਰਮੀਆਂ ਦੇ ਮੌਸਮ ਦੇ ਵਿੱਚ ਹਰ ਕੋਈ ਨੌਜਵਾਨ ਨਹਿਰ ਵਿੱਚ ਨਹਾਉਣਾ ਪਸੰਦ ਕਰਦਾ ਹੈ। ਅੰਮ੍ਰਿਤਸਰ ਦਾ ਇੱਕ ਇਹੋ ਦਰਦਨਾਕ ਹਾਦਸਾ ਹੋ ਚੁੱਕਾ ਹੈ ਜਿਹਨੂੰ ਦੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ। ਜੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਨਹਿਰ ਵਿੱਚ ਨਹਾਉਣ ਲਈ ਭੇਜਦੇ ਹੋ ਤਾਂ ਤੁਹਾਨੂੰ ਵੀਡੀਓ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ, ਕਿਤੇ ਤੁਹਾਨੂੰ ਵੀ ਪਛਤਾਉਣਾ ਨਾ ਪੈ ਜਾਵੇ। ਅੰਮ੍ਰਿਤਸਰ ਦੇ ਲਾਗਲੇ ਪਿੰਡ ਦੇ ਵਿੱਚ ਇੱਕ ਦਰਦਨਾਕ ਹਾਦਸਾ ਆਇਆ। ਕੁਝ ਬੱਚੇ ਗਏ ਸੀ, ਚਾਰ ਦੋਸਤ ਆਪਸ ਦੇ ਵਿੱਚ ਨਹਿਰ ਦੇ ਵਿੱਚ ਨਹਾਉਣ ਗਏ ਸੀ, ਲੇਕਿਨ ਨਹਿਰ ਦੀ ਰੱਸੀ ਫੜਦੇ ਫੜਦੇ ਹੀ ਇੱਕ ਹਾਦਸਾ ਵਾਪਰ ਗਿਆ। ਇੱਕ ਬੱਚਾ ਨਹਿਰ ਦੇ ਵਿੱਚ ਡੁੱਬਣਾ ਸ਼ੁਰੂ ਹੋ ਗਿਆ, ਜਿਹਨੂੰ ਦੂਸਰੇ ਬੱਚੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਕਰਦੇ ਤਿੰਨ ਬੱਚੇ ਜਿਹੜੇ ਹੈਗੇ ਆ ਨਹਿਰ ਦੇ ਵਿੱਚ ਡੁੱਬ ਚੁੱਕੇ ਗਏ ਨੇ, ਜਿਨ੍ਹਾਂ ਦੀਆਂ ਦੋ ਜਣੇ ਦੀਆਂ ਲਾਸ਼ਾਂ ਤਾਂ ਬਰਾਮਦ ਹੋ ਚੁੱਕੀਆਂ ਹੈਗੀਆਂ, ਲੇਕਿਨ ਤੀਸਰੇ ਦੀ ਲਾਸ਼ ਅਜੇ ਲੱਭਦੇ ਪਏ ਨੇ ਗੋਤਾਖੋਰ। ਉੱਥੇ ਹੀ ਪਰਿਵਾਰ ਦੀ ਗੱਲ ਕਰੀ ਕਿ ਰੋ ਰੋ ਕੇ ਬੁਰਾ ਹਾਲ ਹੈਗਾ ਆ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਆ, ਸਾਰੇ ਇਲਾਕੇ ਦੇ ਸ਼ੋਕ ਦੀ ਲਹਿਰ ਜਿਹੜੀ ਹੈਗੀ ਛਾ ਚੁੱਕੀ ਹੈਗੀ ਆ। ਪ੍ਰਸ਼ਾਸਨ ਵੱਲੋਂ ਵੀ ਬਹੁਤ ਵਾਰ ਮਨਾ ਕਰਦੇ ਨੇ ਕਿ ਤੁਸੀਂ ਨਹਿਰ ਦੇ ਵਿੱਚ ਨਾ ਨਹਾਓ, ਨਹਿਰ ਡੂੰਘੀ ਹੈਗੀ ਹੈ, ਲੇਕਿਨ ਕਿਤੇ ਨਾ ਕਿਤੇ ਲੋਕ ਨਹੀਂ ਹਟਦੇ, ਬੱਚੇ ਨਹੀਂ ਹਟਦੇ, ਖੁਦ ਮਾਂ ਪਿਓ ਹੀ ਭੇਜ ਦਿੰਦੇ ਨੇ ਨਹਿਰ ਦੇ ਵਿੱਚ ਨਹਾਉਣ ਲਈ, ਜਿਹਦਾ ਖਮਿਆਜਾ ਹੁਣ ਇਸ ਪਰਿਵਾਰ ਨੂੰ ਵੱਡਾ ਭੁਗਤਣਾ ਪੈ ਰਿਹਾ, ਜਿਨ੍ਹਾਂ ਦੇ ਬੱਚੇ ਜਿਹੜੇ ਹੈਗੇ ਆ ਡੁੱਬ ਕੇ ਆਪਣੀ ਜਾਨ ਜਿਹੜੀ ਗਵਾ ਚੁੱਕੇ ਹੈਗੇ ਨੇ, ਘਰ ਦੇ ਚਿਰਾਗ ਬੁਝ ਚੁੱਕੇ ਹੈਗੇ ਨੇ। ਤੁਸੀਂ ਕੀ ਕਹਿੰਦੇ ਇਸ ਵੀਡੀਓ ਬਾਰੇ? ਜਰੂਰ ਆਪਣੇ ਕਮੈਂਟ ਤੇ ਸ਼ੇਅਰ ਜਰੂਰ ਕਰਿਓ ਤਾਂ ਕਿ ਲੋਕਾਂ ਤੱਕ ਵੀਡੀਓ ਪਹੁੰਚ ਸਕੇ।
ਕੀ ਨਾਂ ਹੈ ਆਪਣਾ?
ਸੁਰਜੀਤ ਸਿੰਘ ਜੀ।
ਕਿਹੜਾ ਪਿੰਡ ਆ?
ਪੁਰਾਣਾ ਨੰਗਲ ਜੀ।
ਕੀ ਗੱਲ ਹੋਈ ਆ?
ਨਹਿਰ ਤੇ ਬੱਚੇ ਨਹਾਉਣ ਆਏ ਜੀ।
ਕੀ ਨਾਮ ਬੱਚੇ ਦਾ? ਨਾਂ ਕੀ ਸੀ?
ਲਵਪ੍ਰੀਤ ਸਿੰਘ।
ਕਿੰਨੇ ਜਣੇ ਨਹਾਉਣ ਆਏ?
ਤਿੰਨ ਬੱਚੇ ਨਹਾਉਣ ਆਏ ਜੀ।
ਅੱਛਾ, ਕੀ ਗੱਲ ਹੋਈ ਹੁਣ?
ਡੁੱਬ ਗਏ ਨਹਿਰ 'ਚ ਜੀ।
ਕੀ ਹੁਣ ਲੱਭਣ ਡੇ ਤੇ ਲੱਭੇ ਨਹੀਂ ਹਲੇ?
ਨਹੀਂ ਜੀ।
ਜਦੋਂ ਕਿੰਨੇ ਵਜੇ ਦੀ ਗੱਲ ਹੈ ਸਾਰੀ?
ਇਹ 11 ਵਜੇ ਭਾਈ ਗੱਲ ਹੈ।
ਸਾਢੇ ਗਿਆਰਾਂ ਦੀ, 11:30 ਦੀ, 11:30 ਦੀ।
ਹਾਂਜੀ, ਤੇ ਹੁਣ ਕਿੰਨਾ ਟਾਈਮ ਹੋ ਗਿਆ ਵਾ?
11:30 ਵਜੇ ਜੀ।
3 ਵੱਜ ਗਏ।
ਭਾਜੀ 3 ਵੱਜ ਗਏ ਜੀ।
3 ਵੱਜ ਗਏ।
3 ਵੱਜ ਗਏ।
ਤੇ ਕੀ ਉਹ ਤੈਰੂ ਸੀ ਪਾਣੀ ਨਹਾਉਣ ਦੇ ਕਿ ਅੱਜ ਪਹਿਲੀ ਵਾਰੀ ਨਿਬੜੇ ਆ ਪਾਣੀ 'ਚ?
ਨਹੀਂ,
ਇੱਕ ਮੁੰਡਾ ਤਰ ਵੀ, ਇੱਕ ਦੋ ਨਹੀਂ।
ਹਾਂ ਵੀਰੇ, ਤੈਰੂ ਸੀ ਕਿ ਨਹੀਂ ਉਹ?
ਹਾਂਜੀ, ਇੱਕ ਤਾਰੋ ਜੀ।
ਹਾਂ, ਤੇ ਇਹ ਤੁਹਾਡੇ ਮੁੰਡੇ ਨੂੰ ਤਰਨ ਦੀ ਜਾਚ ਸੀ?
ਹਾਂ, ਨਹੀਂ ਜੀ, ਨੋਰਮਲੀ ਜਾ ਰਹੀ ਹੈ ਜੀ।
ਹੈ? ਅੱਛਾ ਜੀ, ਤੇ ਹੁਣ ਹੋਰ ਵੀ ਆਇਆ ਕੋਈ ਲੱਭਣ? ਸਰਕਾਰੀ ਮੁਲਾਜ਼ਮ ਆਏ ਕੋਈ ਲੱਭਣ ਵਾਸਤੇ? ਲੇਕਿਨ ਗੋਤਾਖੋਰ ਆਏ ਕਿ ਨਹੀਂ ਹਲੇ?
ਨਹੀਂ ਆਈ ਜੀ।
ਤੇ ਕਿੰਨਾ ਵੱਲੋਂ ਸੇਵਾ ਚੱਲ ਰਹੀ? ਸਾਰੇ ਪਿੰਡ ਦੇ ਲੋਕੀ ਦੇਖ ਲੱਭਣ?
ਹਾਂਜੀ।
ਜੀ, ਕੀ ਨਾਂ ਆਪਣਾ?
ਨਿਰਮਲ ਸਿੰਘ।
ਕਿਹੜਾ ਪਿੰਡ ਆ?
ਕੋਲੇ ਨੰਗਲ।
ਕੀ ਗੱਲ ਹੋਈ ਹੈ ਵੀਰ ਜੀ ਸਾਰੀ?
ਭਾਈ, ਗੱਲ ਇਦਾਂ ਹੈ ਕਿ ਬਾਬੇ ਦਾ ਸਮਾਗਮ ਚੱਲਣਾ ਸ਼ਹੀਦਾਂ ਸਾਹਿਬ ਦੇ, ਲੰਗਰ ਲੁੰਗਰ ਛਕਣ ਮੁੰਡਾ ਮੁੜ ਕੇ ਨਹਾਉਣ ਡਿਆ ਵੇ, ਲੰਗਰ ਛਕ ਕੇ ਆਣ ਕੇ ਨਹਾਉਣ ਡਿਆ ਪਏ ਆ। ਤੇ ਬੂਝੇ ਨਾਲ ਰੱਸੀ ਬੰਨ੍ਹ ਕੇ, ਪੈਂਦ ਵਾਲੀ ਰੱਸੀ ਹੁੰਦੀ ਆ, ਉਹ ਬੰਨ੍ਹ ਕੇ ਤੇ ਨਹਾਉਣ ਡੈ ਪਏ ਨੇ। ਤਿੰਨ ਮੁੰਡੇ ਪਹਿਲੋਂ ਵੜੇ, ਚੌਥਾ ਵੀ ਵੜ ਗਿਆ ਤੇ ਜੋ ਰੱਸੀ ਟੁੱਟ ਗਈ, ਚੌਥਾ ਗਿਆ ਬਚ। ਉਹ ਜਦ ਬਾਹਰ ਮੁੰਡਾ ਉਹਨੂੰ ਖਿੱਚ ਰਿਹਾ ਬਾਹਰ ਇੱਕ ਮੁੰਡੇ ਨੂੰ, ਜੇ ਚੌਥਾ ਮੁੰਡਾ ਨਾ ਉਹਨੂੰ ਖਿੱਚ ਲਿਆ ਉਹਦੇ ਭਰਾ ਨੇ, ਤੇ ਉਹ ਤਿੰਨ ਜਿਹੜੇ ਮੁੰਡੇ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਡੁੱਬ ਗਏ ਆ। ਇਹ ਕਾਰਵਾਈ ਹੈਗੀ ਆ।
ਪਾਣੀ ਦਾ ਵਹਾਅ ਜ਼ਿਆਦਾ, ਕੀ ਲੱਗਦਾ ਕਿ ਡੁੱਬ ਕੇ ਗਾਂਹ ਚਲ ਗਏ ਹੋਣਗੇ ਕਿਤੇ ਕਿ ਕੀ ਲੱਗਦਾ?
ਪਾਣੀ ਬਹੁਤ ਜ਼ੋਰ ਤੇ ਜ਼ਿਆਦਾ, 10 12 ਫੁੱਟ ਪਾਣੀ ਹੈਗਾ ਆ, 10 ਫੁੱਟ ਤੇ ਪਾਣੀ ਹੈਗਾ ਹੈਗਾ ਨਾ, ਤੇ ਪਾਣੀ ਬਹੁਤ ਜ਼ੋਰ ਨਾਲ ਵਗਣ ਡਿਆ। ਤੇ ਜਿਹੜੇ ਟੋਭੇ ਵਿੱਚ ਵਾੜੇ ਮੁੰਡੇ ਨਹੀਂ, ਇਹਨਾਂ ਦੇ ਪੈਰ ਨਹੀਂ ਲੱਗਣ ਡੇ, ਇੰਨੇ ਜ਼ੋਰ ਨਾਲ ਰੁੜਦੇ ਜਾਣ ਡੇ, ਰੱਸੇ ਫੜ ਫੜ ਖਿੱਚਣ ਡਏ ਆ। ਉਹ ਗਾਂਹ ਰੋੜ੍ਹ ਪਾਇਆ ਜਾਂਦਾ, ਰੋੜ੍ਹ ਪਿਆ ਜਾਈ ਜਾਂਦਾ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਨੂੰ ਇਹ ਮੰਗ ਕੀਤੀ, ਮੁਲਾਜ਼ਮ ਆਏ ਤਾਂ ਉਹਨਾਂ ਕਿਹਾ ਟੋਭੇ ਬੁਲਾਓ। ਤੇ ਉਹ ਆਂਹਦੇ ਅਸੀਂ ਫੋਨ ਕੀਤਾ, ਲਾਗੋਂ ਚਾਗੋਂ ਤੇ ਮਿਲਣੇ ਨਹੀਂ ਆ, ਹਰੀ ਲਾਗੋਂ ਮਿਲਣੇ ਆ, ਦਰਿਆ ਦੇ ਕੰਢੇ ਟੋਭੇ ਬੈਠੇ ਹੁੰਦੇ ਆ, ਇੱਥੇ ਲਾਗੇ ਚਾਗੋਂ ਟੋਭੇ ਨਹੀਂ ਮਿਲਦੇ। ਉਹ ਆਂਹਦੇ ਵੀ ਵੱਡੇ ਐਸਡੀਓ ਉਹਨਾਂ ਨਾਲ ਗੱਲ ਕੀਤੀ ਆ, ਉਹ ਆਂਹਦੇ ਟੋਭੇ ਭੇਜ ਦਿੰਦੇ ਆ। ਇਹੋ ਗੱਲ ਹੋਈ ਆ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.